ਤੇ ਅਸੀਂ ਸਟੇਜ ਤੇ ਬਾਈ ਦੇ ਨਾਲ ਰਹਿੰਦੇ ਹਾਂ ਨਾ 24 ਘੰਟੇ, ਤੇ ਮੈਨੂੰ ਲੱਗਦਾ ਕੋਈ ਇਹੋ ਜਿਹਾ ਦਿਨ ਨਹੀਂ ਹੋਣਾ, ਕੋਈ ਇਹੋ ਜਿਹੀ ਸਟੇਜ ਨਹੀਂ ਹੋਣੀ ਜਿੱਥੇ ਬਾਈ ਕਿਸੇ ਦਾ ਫਾਇਦਾ ਨਾ ਕਰਕੇ ਆਇਆ। ਵੀ ਤਕਰੀਬਨ ਜਿੰਨੇ ਪੰਜਾਬ ਦੇ ਸੁਪਰਸਟਾਰ ਮੁੰਡੇ, ਕੁੜੀਆਂ, ਜੋੜੀਆਂ, ਮੈਂ ਸਾਰਿਆਂ ਨਾਲ ਕੰਮ ਕੀਤਾ ਤੇ ਬਾਈ ਦੇ ਕੋਈ ਨੇੜੇ ਤੇੜੇ ਵੀ ਨਹੀਂ ਇਸ ਗੱਲੋਂ। ਬਸ ਇੰਨਾ ਹੀ ਕਹਿਣਾ ਚਾਹੂੰਗਾ ਕਿ ਬਾਈ ਜੀ, ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ 50,000। ਵਾਹਿਗੁਰੂ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਤੇ ਖਾਸ ਤੌਰ ਤੇ ਸਾਡਾ ਸਾਥ ਜਿਹੜੇ ਸਾਡੇ ਸਾਰੇ ਭਰਾ ਦੇ ਰਹੇ ਨੇ, ਇਹਨਾਂ ਦਾ ਅਸੀਂ ਆਪਣੀ ਟੀਮ ਵੱਲੋਂ thanks ਕਰਨਾ ਚਾਹੁੰਦੇ ਹਾਂ। ਤੇ ਤੁਸੀਂ ਆ ਕੇ ਸਾਰੇ ਸੱਜਣਾਂ ਦੇ ਰੂਬਰੂ ਇਸ ਪ੍ਰੋਗਰਾਮ ਨੂੰ ਕਰਨਾ। ਗੱਲ ਆਪਾਂ ਸ਼ੁਰੂ ਕਰਦੇ ਹਾਂ ਇੱਧਰੋਂ ਇਹਨਾਂ ਦੇ ਚਰਨਾਂ ਤੋਂ, ਕਿਉਂਕਿ ਮਾਂ-ਬਾਪ ਜਿਹੜੇ ਬੱਚੇ 'ਚ ਬੀਜ ਬੀਜਦੇ ਨੇ, ਜਿਹੜੀ ਸਿੱਖਿਆ, ਜਿਹੜੀ ਲਿਆਕਤ, ਜਿਹੜੀ ਨੌਲੇਜ, ਬੇਸਿਕ ਨੌਲੇਜ ਬੱਚੇ ਨੂੰ ਪਰਿਵਾਰ ਤੋਂ ਮਿਲਦੀ ਆ, ਉਹ ਵੱਡਾ ਹੋ ਕੇ ਫਿਰ ਵੱਡਾ ਦਰਖਤ ਬਣਦਾ। ਤੇ ਇਹ ਤਾਂ ਚਲੋ ਆਪਾਂ ਨੂੰ ਪਤਾ ਲੱਗ ਗਿਆ, ਜਾਂ ਕੁੜੀਆਂ ਦੇ ਵਿਆਹ ਦੀ ਤੁਸੀਂ ਗੱਲ ਕੀਤੀ ਆ, ਤੇ ਅਸੀਂ ਸਟੇਜ ਤੇ ਬਾਈ ਦੇ ਨਾਲ ਰਹਿੰਦੇ ਹਾਂ ਨਾ 24 ਘੰਟੇ, ਤੇ ਮੈਨੂੰ ਲੱਗਦਾ ਕੋਈ ਇਹੋ ਜਿਹਾ ਦਿਨ ਨਹੀਂ ਹੋਣਾ, ਕੋਈ ਇਹੋ ਜਿਹੀ ਸਟੇਜ ਨਹੀਂ ਹੋਣੀ ਜਿੱਥੇ ਬਾਈ ਕਿਸੇ ਦਾ ਫਾਇਦਾ ਨਾ ਕਰਕੇ ਆਇਆ ਹੋਵੇ। ਕੋਈ ਦੁੱਖ ਨਹੀਂ ਝੱਲ ਸਕਦਾ। ਅਸੀਂ ਕਈ ਵਾਰ ਦੇਖਿਆ ਵੀ ਜਦੋਂ ਅਸੀਂ ਜਾ ਰਹੇ ਹੁੰਦੇ ਹਾਂ ਪ੍ਰੋਗਰਾਮ ਤੇ, ਬੱਤੀਆਂ ਆ ਜਾਂਦੀਆਂ, ਬੱਚੇ ਮੰਗਣ ਵਾਲੇ ਆ ਜਾਂਦੇ ਆ, ਜੇ ਜਿੰਨੇ ਪੈਸੇ ਹੱਥ 'ਚ ਆ ਗਏ, ਗਿਣਤੀ ਨਹੀਂ ਮੈਂ ਦੱਸਦਾ ਵੀ ਕਿੰਨੇ, ਜਿੰਨੇ ਆ ਗਏ ਹੱਥ 'ਚ ਉਨੇ ਹੀ ਦੇ ਦੇਣੇ ਆ।
ਨਹੀਂ, ਜਦੋਂ ਜਦੋਂ ਕਲਾਕਾਰ ਦੀ ਗੁੱਡੀ ਚੜ੍ਹਦੀ ਆ ਜੋਗੇ ਬਾਈ, ਤਾਂ ਬਹੁਤ ਵਾਰੀ ਹੁੰਦਾ ਵੀ ਕਲਾਕਾਰ ਕੰਜੂਸੀ ਵਰਤਣ ਲੱਗ ਪੈਂਦਾ ਵੀ ਗਾਂਹ ਕੰਮ ਲਵਾਂਗੇ, ਪਰ ਐਡਾ ਖੁੱਲਾ ਦੇਖ ਕੇ ਜਿਵੇਂ ਗੁਲਾਬ ਆਪ ਵੀ ਹੱਥ ਦਿੰਦਾ, ਯਾਰ ਕਿਤੇ ਫੇਰ ਨਾ ਲੰਘੋ ਜੀ ਕਦੇ ਇਦਾਂ ਵੀ। ਉਹਦੇ ਉਹਦੇ ਦਿਲ ਦਰਿਆ ਦੀ ਕੀ ਕਹਿਣਾ ਚਾਹੋਗੇ?
ਉਹਦੇ ਲਈ ਇਹ ਕਹਿਣਾ ਚਾਹੂੰਗਾ ਵੀ ਤਕਰੀਬਨ ਜਿੰਨੇ ਪੰਜਾਬ ਦੇ ਸੁਪਰਸਟਾਰ ਮੁੰਡੇ, ਕੁੜੀਆਂ, ਜੋੜੀਆਂ, ਮੈਂ ਸਾਰਿਆਂ ਨਾਲ ਕੰਮ ਕੀਤਾ ਤੇ ਬਾਈ ਦੇ ਕੋਈ ਨੇੜੇ ਤੇੜੇ ਵੀ ਨਹੀਂ ਇਸ ਗੱਲੋਂ। ਤੇ ਦੂਜੀ ਗੱਲ ਆਹ ਹਾਸੇ ਮਜ਼ਾਕ ਦੀ ਗੱਲ, ਕਿਤੇ ਦੁਬਾਰਾ ਨਾ ਇਹ ਦਿਨ ਆ ਜਾਣ।
ਨਹੀਂ ਨਹੀਂ,
ਤੇ ਇਹੋ ਜਿਹੀ ਜਿਹੜੀ ਰੂਹ ਹੁੰਦੀ ਆ, ਇਹ ਰੱਬੀ ਰੂਹਾਂ ਦੇ ਦਿਨ ਇਹੋ ਜਿਹੇ ਨਹੀਂ ਹੁੰਦੇ ਹੁੰਦੇ। ਇਹ ਤਾਂ ਸਗੋਂ ਦੂਜਿਆਂ ਦੇ ਦਿਨ ਵੀ ਖੁਸ਼ਹਾਲ ਕਰਦੇ ਨੇ।
ਨਹੀਂ, ਬਹੁਤ ਵਧੀਆ, ਕਿਉਂਕਿ ਆਮ ਤੌਰ ਤੇ ਜਦੋਂ ਆਪਸੀ ਦੇਖਦੇ ਆ ਤਾਂ ਮਾਲਵੇ ਦੇ ਵਿੱਚ ਦਿਲ ਦਰਿਆ ਨੇ, ਤਾਂ ਇਹ ਇਹ ਜਦੋਂ ਤੁਸੀਂ ਉਪਰਾਲਾ ਤੁਹਾਡੇ ਨਾਲ ਅਕਸਰ ਗੱਲ ਹੋਈ ਹੋਣੀ ਆ, ਤਾਂ ਤੁਸੀਂ ਕਿੰਨਾ ਕੁ ਐਪਰੀਸ਼ੀਏਟ ਕਰਿਆ ਕਿ ਗੁਲਾਬ ਤੂੰ ਬਹੁਤ ਸੋਹਣੀ ਸੋਚ ਲੈ ਕੇ ਚੱਲ ਰਿਹਾ?
ਬਾਈ ਦੀ ਮਤਲਬ ਇਹ ਹੈ ਵੀ ਅਸੀਂ ਤਾਂ ਟੀਮ ਆ ਨਾਲ ਸਾਡੀ, ਹਨਾ, ਸਾਡਾ ਸਹਿਯੋਗ ਤਾਂ ਹੈ ਹੀ ਹੈ, ਤੇ ਹੋਰ ਬਹੁਤ ਸਾਰੇ ਸਾਰੇ ਸੱਜਣ ਹੀ ਸਾਨੂੰ ਮਤਲਬ ਮੋਟੀਵੇਟ ਕਰਦੇ ਆ ਵੀ ਇਹ ਕਰੋ। ਤੇ ਉਹਦੇ ਲਈ ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ, ਜਦੋਂ ਮੈਂ ਆਇਆ ਨਾ ਬਾਈ ਕੋਲੇ, ਤੇ ਬਾਪੂ ਜੀ ਦਵਾਈ ਦੇ ਦਿਆ ਕਰਨ, ਪੈਸੇ ਲਿਆ ਨਾ ਕਰਨ। ਮੈਂ ਹੁਣ ਨਵਾਂ ਨਵਾਂ ਇਹਨਾਂ ਕੋਲੇ ਬਹਿ ਜਾਂਦਾ ਸੀ ਜਾ ਕੇ, ਹਨਾ, ਉਦੋਂ ਪਰਿਵਾਰਕ ਮੈਂਬਰ ਜੇ ਘੁਲੇ ਮਿਲੇ ਓਨੇ ਹੈ ਨਹੀਂ ਸੀਗੇ। ਤੇ ਜਦੋਂ ਮੈਂ ਦੇਖਿਆ ਬਾਪੂ ਜੀ ਪੈਸੇ ਲੈਂਦੇ ਨਹੀਂ, ਇਹ ਕਹਿੰਦੇ ਮੈਂ ਤਾਂ 50 ਸਾਲ ਹੋ ਗਏ ਲੈਤੇ ਨਹੀਂ ਕਿਤੇ। ਮਤਲਬ ਇਹ ਇੱਕ ਜਿਵੇਂ ਕਹਿੰਦੇ ਜੜ ਚੱਲੀ ਹੁੰਦੀ ਹੈ ਇਸ ਪਰਿਵਾਰ ਦੀ। ਤੇ ਸੱਚੇ ਪਾਤਸ਼ਾਹ ਨੇ ਦੁਨੀਆ ਦੇ ਵਿੱਚ ਸ਼ੋਹਰਤ, ਪੈਸਾ, ਟਕਾ, ਇੱਜ਼ਤ, ਮਾਣ, ਬਾਈ ਗਹਿਣਾ, ਇਹ ਬਾਈ ਗੁਲਾਬ ਬਾਈ ਦੇ ਹਿੱਸੇ ਹੈ।
ਨਹੀਂ, ਇਹ ਇਸ ਬਾਈ ਦੇ ਲਈ ਜਾਂ ਇਸ ਪਰਿਵਾਰ ਦੇ ਲਈ ਕੋਈ ਸ਼ੇਅਰ ਦੇ ਨਾਲ ਆਪਾਂ ਗੱਲਬਾਤ ਸਮਾਪਤ ਕਰਨੀ ਆ। ਤੁਸੀਂ ਬਹੁਤ ਸੋਹਣਾ ਬੋਲਦੇ ਹੋ, ਸ਼ਬਦਾਂ ਦਾ ਤੁਹਾਡੇ ਕੋਲੇ ਵਲ ਫਿਰ ਹੈਗੇ ਆ, ਤਾਂ ਤੁਸੀਂ ਉਹਨਾਂ ਦੇ ਵਿੱਚ ਕੀ ਕਹਿਣਾ ਚਾਹੋਗੇ ਇਸ ਪਰਿਵਾਰ ਲਈ, ਸਿੱਧੂ ਪਰਿਵਾਰ ਲਈ?
ਬਸ ਇੰਨਾ ਹੀ ਕਹਿਣਾ ਚਾਹੂੰਗਾ ਕਿ ਬਾਈ ਜੀ, ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ 50,000। ਵਾਹਿਗੁਰੂ ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਤੇ ਖਾਸ ਤੌਰ ਤੇ ਸਾਡਾ ਸਾਥ ਜਿਹੜੇ ਸਾਡੇ ਸਾਰੇ ਭਰਾ ਦੇ ਰਹੇ ਨੇ, ਇਹਨਾਂ ਦਾ ਅਸੀਂ ਆਪਣੀ ਟੀਮ ਵੱਲੋਂ thanks ਕਰਨਾ ਚਾਹੁੰਦੇ ਹਾਂ, ਜਿਹੜੇ ਕਈ ਦਿਨਾਂ ਤੋਂ ਲੱਗੇ ਹੋਏ ਨੇ। ਇਹਨਾਂ ਸਾਰਿਆਂ ਦਾ ਸਪੈਸ਼ਲੀ ਬਾਈ ਗੁਲਾਬ ਦੀ ਟੀਮ ਵੱਲੋਂ, ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ। ਬਾਪੂ ਜੀ ਦਾ, ਮਾਤਾ ਜੀ ਦਾ, ਨਗਰ ਨਿਵਾਸੀਆਂ ਦਾ, ਤੁਹਾਡਾ ਤੇ ਜਿੰਨੇ ਵੀ ਸਾਡੇ ਭੈਣ ਭਰਾ ਬਜ਼ੁਰਗ ਆ ਰਹੇ ਨੇ, ਆਉਣਾ ਚਾਹੀਦਾ, ਕਿਉਂਕਿ ਕੈਂਸਰ ਇੱਕ ਐਸੀ ਚੀਜ਼ ਹੈ ਵੀ ਸਾਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਐਂਡ ਹੋ ਜਾਂਦਾ।
ਬਿਲਕੁਲ।
ਤੇ ਇਹ ਸੁਵਿਧਾ ਸਾਨੂੰ ਇਹੋ ਜਿਹੀ ਮਿਲੀ ਆ ਵੀ ਸਾਨੂੰ ਬੇਸਿਕ ਤੋਂ ਪਤਾ ਲੱਗ ਗਿਆ ਤਾਂ ਜ਼ਿਆਦਾ ਨਹੀਂ, ਮੈਨੂੰ ਲੱਗਦਾ ਕਿ ਨਾ ਬੜਾ 50-60 ਬੰਦੇ ਇਹੋ ਜਿਹੇ ਹੋਣਗੇ ਜਿਹਨਾਂ ਨੂੰ ਪਹਿਲੀ ਵਾਰ ਪਤਾ ਲੱਗੂਗਾ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਲਾਜ ਕਰਾਉਣਗੇ ਤਾਂ ਠੀਕ ਹੋ ਜਾਣਗੇ ਉਹ।
ਬਾਕੀ ਮੈਨੂੰ ਇੰਨਾ ਵੀ ਪਤਾ ਦਰਸ਼ਕੋ, ਇਹ ਗੱਲ ਚਲੋ ਕੋਈ ਮਾਣ ਦੀ ਨਹੀਂ, ਜੇ ਗੁਲਾਬ ਨੂੰ ਪਤਾ ਲੱਗ ਗਿਆ ਕਿ ਇੱਕ ਦੋ ਨਿਕਲੇ ਆਏ ਤੇ ਉਹਨੇ ਕਹਿਣਾ ਚੱਕੋ ਪੈਸੇ, ਕਰਾ ਲਓ ਇਲਾਜ।
ਬਿਲਕੁਲ ਜੀ ਬਿਲਕੁਲ, ਕੋਈ ਚੱਕਰ ਹੀ ਕੋਈ ਨਹੀਂ। ਇਹ ਤਾਂ ਤੁਹਾਨੂੰ ਦੱਸਿਆ ਵੀ ਇਹ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਬਾਈ ਜੀ ਦੀ।
ਠੀਕ ਹੈ ਬਾਈ ਜੀ, thank you ਜੀ, thank you. ਤਾਂ ਗੱਲਬਾਤ ਕੀਤੀ ਆ Gulab Sidhu ਦੇ ਮਾਤਾ ਪਿਤਾ ਦੇ ਨਾਲ, ਉਹਨਾਂ ਦੇ ਨਾਲ ਜਿਹੜੇ ਟੀਮ ਮੈਂਬਰ ਨੇ ਜਗਦੀਪ ਜੋਗਾ ਬਾਈ। ਤਾਂ ਲਗਾਤਾਰ ਇੱਥੋਂ ਤੁਹਾਡੇ ਨਾਲ ਹੁਣ ਕਵਰੇਜ ਸਾਂਝੀ ਕਰਾਂਗੇ।